ਰਾਜਨ ਕੁਮਾਰ ਜੀ।
ਰਾਜਨ ਜੀ, ਕਿੱਦਾਂ ਹੋਇਆ ਇਹ ਸਾਰਾ ਹਾਦਸਾ?
ਸਰ, ਅਸੀਂ ਗੰਨਾ ਛੱਡ ਕੇ ਲੋਡ ਮਤਲਬ ਲਾ ਕੇ ਆਏ ਗੰਨਾ, ਹੋਟਲ ਤੇ ਰੋਟੀ ਖਾ ਕੇ ਅਸੀਂ ਤੁਰੇ ਹੀ ਹਜੇ। ਤੁਰ ਕੇ ਤੇ ਮਤਲਬ ਪਿੱਛੇ ਕੋਈ ਗੱਡੀ ਆਈ ਆ, ਸਾਡੇ ਆਪਣੀ ਸਾਈਡ ਹੀ ਅਸੀਂ ਆਉਣ ਦੇ ਇੱਧਰ ਨੂੰ। ਉਹਨੇ ਚੁੱਕ ਕੇ ਨਾਲ ਮੇਰੇ ਮੁੰਡਾ ਬੈਠਾ, ਉਹ ਡੈਡ ਹੋ ਗਿਆ। ਮੈਂ ਚਲਾਣ ਮੈਂ ਰਿਹਾ ਸੀ ਜੀ। ਮੈਂ ਪਿੰਡ ਪੂਰੋ ਆਈ ਹਾਂ ਜੀ। ਉਹ ਮੁੰਡਾ ਭੋਪਰ ਸਾਈਡਾਂ ਦਾ, ਹੁਣ 35-37 ਸਾਲ ਹੋਣੀ। ਮੈਂ ਕਰ ਮੰਗ ਕੀ ਕਰਨੇ, ਉਹ ਡੈਡ ਹੋ ਗਿਆ। ਹੁਣ ਇਨਸਾਫ ਚਾਹੀਦਾ ਵੀ ਜਿੱਦਾਂ ਵੀ ਹੈਗਾ।
ਤੁਹਾਨੂੰ ਰਾਹਗੀਰ ਤੋਂ ਸੂਚਨਾ ਮਿਲੀ ਕਿ ਦਸ਼ਮੇਸ਼ ਪਬਲਿਕ ਸਕੂਲ ਦੇ ਕੋਲ ਇੱਕ ਐਕਸੀਡੈਂਟ ਹੋਇਆ ਹੈ। ਜਦ ਐਸਐਸ ਟੀਮ ਮੌਕੇ ਤੇ ਪਹੁੰਚੀ ਤੇ ਦੇਖਿਆ ਕਿ ਇੱਕ ਟਿੱਪਰ ਤੇ ਟਰੈਕਟਰ ਜੋ ਕਿ ਗੰਨਾ ਮਿਲ ਚੋਂ ਗੰਨਾ ਲਾ ਕੇ ਆ ਰਿਹਾ ਸੀ ਦਾ ਐਕਸੀਡੈਂਟ ਹੋਇਆ ਹੈ, ਜਿਸ ਵਿੱਚ ਟਿੱਪਰ ਜਿਹੜਾ ਮਗਰੋਂ ਟਰੈਕਟਰ ਟਰਾਲੀ ਦੇ ਵੱਜਣ ਕਾਰਨ ਕਿ ਜਿਹੜਾ ਟਰੈਕਟਰ ਚਾਲਕ ਉਹ ਬਚ ਗਿਆ ਤੇ ਜਿਹੜਾ ਟਰੈਕਟਰ ਦੇ ਉੱਪਰ ਮੁੰਡਾ ਬੈਠਾ ਸੀ, ਉਹਦਾ ਨਾਂ ਸੀ ਜੀ ਆਪਣਾ ਅਜੇ ਕੁਮਾਰ ਸਨ of ਹੀਰਾ ਲਾਲ ਵਾਸੀ ਜੋੜਾ ਚਿੱਤਰਾ, ਜਿਹਦੀ ਔਨ ਮੌਕੇ ਤੇ ਸਪੋਰਟ ਡੈਥ ਹੋ ਚੁੱਕੀ ਹੈ, ਜਿਸ ਨੂੰ ਅਸੀਂ ਐਂਬੂਲੈਂਸ ਦੀ ਮਦਦ ਨਾਲ ਸਿਵਲ ਹਸਪੀਟਲ ਪਹੁੰਚਾਇਆ ਤੇ ਡੈੱਡ ਹਾਊਸ 'ਚ ਰਖਾਤੀ ਡੈੱਡ ਬੋਡੀ। ਜਿਹੜਾ ਟਰੈਕਟਰ ਚਾਲਕ ਆ, ਉਹਦਾ ਨਾਂ ਸੀਗਾ ਜੀ ਰਾਜਨ ਸਨ of Charan Singh ਵਾਸੀ ਜੋੜਾ ਚਿੱਤਰਾ, ਜਿਹਦੇ ਮਾਮੂਲੀ ਸੱਟਾਂ ਲੱਗੀਆਂ, ਜਿਹਨੂੰ ਐਂਬੂਲੈਂਸ ਦੀ ਮਦਦ ਨਾਲ ਸਿਵਲ ਹਸਪੀਟਲ ਦਾਖਲ ਕਰਾਇਆ ਤੇ ਜਿਹਦੀ ਟ੍ਰੀਟਮੈਂਟ ਚੱਲਦੀ ਹੈ ਜੀ। ਬਾਕੀ ਜਿਹੜਾ ਟਿੱਪਰ ਚਾਲਕ ਆ, ਉਹਦਾ ਨਾਂ ਹੈਗਾ ਸਰ ਦਰਸ਼ਨ ਸਿੰਘ ਸਨ of Gurnam Singh ਵਾਸੀ ਮੁੰਡਾ ਪਿੰਡ ਤਰਨਤਾਰਨ ਦਾ ਜੀ, ਜੋ ਕਿ ਜਿਹੜਾ ਕਹਿ ਰਿਹਾ ਕਿ ਮੈਂ ਪਿੱਛੋਂ ਜਿਹਨੇ ਹਿੱਟ ਕੀਤਾ ਟਰੈਕਟਰ ਟਰਾਲੀ ਨੂੰ ਤੇ ਡਿਵਾਈਡਰ ਤੇ ਚੜਨ ਨਾਲ ਜਿਹੜਾ ਟਰੈਕਟਰ ਚਾਲਕ ਸੀ ਬੁੜਕ ਕੇ ਡਿੱਗਣ ਨਾਲ ਤੇ ਜਿਹਦੀ ਡੈਥ ਹੋ ਚੁੱਕੀ ਮੌਕੇ ਤੇ ਸਰ। ਬਾਕੀ ਐਸਐਸ ਟੀਮ ਨੇ ਮੌਕੇ ਤੇ ਪਹੁੰਚ ਕੇ ਹਾਲਾਤ ਦਾ ਜਾਇਜ਼ਾ ਲੈ ਕੇ ਇਹ ਡੈੱਡ ਬੋਡੀ ਨੂੰ ਸਿਵਲ ਹਸਪੀਟਲ ਪਹੁੰਚਾਇਆ ਤੇ ਟ੍ਰੈਫਿਕ ਚਾਲੂ ਕਰਾਇਆ ਜੀ ਸਰ। ਬਾਕੀ ਜੋ ਬਣਦੀ ਕਾਨੂੰਨੀ ਕਾਰਵਾਈ ਹੈ, ਮੁਕੇਰੀਆਂ ਥਾਣੇ ਦੇ ਹਵਾਲੇ ਕੀਤੀ ਗਈ ਹੈ ਸਰ।